जी, हमारा ਹਨੂਮਾਨਗੜ੍ਹ में जैन मंदिर है, भटनेर दुर्ग के बीचों बीच। आप सभी दर्शकों से विनती करते हैं, जरूर पधारें, दादा के दर्शन करें और अपना जीवन धन्य बनाएं। धन्यवाद जी।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ANAKH ਦੇ ਨਾਲ ਤੇ ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਚੀਜ਼ ਲੈ ਕੇ ਆਏ ਹਾਂ। ਇਹ ਜਿਹੜਾ ਕਿਲ੍ਹਾ ਹੈ, ਇਹ ਹਨੂਮਾਨਗੜ੍ਹ 'ਚ ਸਥਿਤ ਹੈ ਤੇ ਅੱਜ ਤੁਹਾਨੂੰ ਕਿਲ੍ਹੇ ਦਾ ਆਪਾਂ ਦਰਸ਼ਨ ਕਰਾਉਣੇ ਆ, ਦਿਖਾਉਣੇ ਆ ਤੁਹਾਨੂੰ ਸਾਰਾ ਆਪਾਂ ਕਿਲ੍ਹੇ ਦਾ ਟੌਪ ਜਿਹੜਾ ਉੱਪਰਲਾ ਤੇ ਅੰਦਰ ਕੀ ਹੈ, ਕਿਲ੍ਹੇ 'ਚ ਕੀ ਰਹੱਸ ਹੈ ਤੇ ਕਿਹੜੀਆਂ ਉਹ ਜਿਹੜੀਆਂ ਇੱਥੋਂ ਗੁਫਾਵਾਂ ਜਿਹੜੀਆਂ ਆਪਣੇ ਬਠਿੰਡੇ ਹਾਜੀ ਰਤਨ ਕਿਲ੍ਹੇ ਤੱਕ ਜਾਂਦੀਆਂ। ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ ਕਿੱਥੇ ਤੋਪਾਂ ਲੱਗਦੀਆਂ ਸੀਗੀਆਂ ਤੇ ਕਿੱਥੋਂ ਦੀ ਬੰਦੂਕਾਂ। ਜਿਹੜੇ ਆਹ ਵੱਡੇ ਮੋਹਰੇ ਤੁਸੀਂ ਦੇਖ ਰਹੇ ਹੋ, ਇਹਨਾਂ ਵੀ ਤੋਪਾਂ ਦੀਆਂ ਨਾਲਾਂ ਉਹਦੀ ਨਾਲ ਲਾਈ ਜਾਂਦੀ ਸੀ। ਜਿਹੜੀਆਂ ਛੋਟੀਆਂ
ਜਿਵੇਂ ਕਹਿੰਦੇ ਆ ਅੱਗ ਦੀ ਨਾਲ।
ਇਹ ਹਵਾ ਖਾਤਰ ਰੱਖੀਆਂ ਹੋਈਆਂ ਤੇ ਇਹਨਾਂ 'ਚ ਰਾਈਫਲਾਂ ਨਾਲ ਫਾਇਰ ਕੀਤੇ ਜਾਂਦੇ ਸੀਗੇ। ਤੇ ਇਧਰੋਂ ਬਾਹਰੋਂ ਦਿਖਾਓ ਜੀ ਮਾੜਾ ਜਿਹਾ, ਇੱਕ ਵਾਰੀ ਝਲਕ ਦਿਖਾ ਦਿਓ। ਇਹ ਕਿਲ੍ਹੇ ਦੀ ਬਾਹਰ ਦੀ ਬਣਤਰ ਤੁਹਾਨੂੰ ਦਿਖਾ ਰਹੇ ਆ।
ਵੈਰੀ ਗੁੱਡ ਯਾਰ, ਕਿਆ ਨਜ਼ਾਰਾ
ਤੇ ਬੜਾ ਗਾਹਾਂ ਗਾਹਾਂ ਹੋ ਜਾ, ਕਿਹੜਾ ਡਿੱਗਣ ਲੱਗਿਆ। ਸਾਡਾ ਬੰਦਾ ਜਿਹੜਾ ਡਰਦਾ। ਆਹ ਹੀ ਕਿਲ੍ਹੇ ਦੀ ਬਣਤਰ ਤੇ ਆਹ ਸ਼ਹਿਰ ਹਨੂਮਾਨਗੜ੍ਹ ਸ਼ਹਿਰ ਹੈ ਜਿਹੜਾ, ਤੁਹਾਨੂੰ ਸਾਰਾ ਆਪਾਂ ਕੱਲੀ ਕੱਲੀ ਚੀਜ਼ ਹੈ ਜਿਹੜੀ ਗੌਰ ਨਾਲ ਦਿਖਾਵਾਂਗੇ। ਤੇ ਆਹ ਦੇਖੋ, ਇਹ ਕਿਲ੍ਹੇ ਦੀ ਬਾਹਰਲੀ ਬਣਤਰ ਆ, ਪੂਰੇ ਕਰਾਉਣੇ ਆ ਤੁਹਾਨੂੰ ਅੱਜ ਦਰਸ਼ਨ। ਤੇ ਉਹ ਕਿਲ੍ਹੇ 'ਚ ਮੰਦਿਰ ਆ ਜਿਹੜਾ ਟੌਪ ਦਾ ਬਣਿਆ ਹੋਇਆ।
ਹੈ।
ਆਹ ਦੇਖੋ, ਥਾਂ ਥਾਂ ਤੇ ਲੜਾਈ ਖਾਤਰ ਤੋਪਾਂ ਖੜਾਉਣ ਖਾਤਰ ਬਣੇ ਹੋਏ ਆ ਜਗ੍ਹਾ ਤੇ ਬਹੁਤ ਤਗੜਾ ਕਿਲ੍ਹਾ ਹੈ। ਤੇ ਮੇਰੇ ਹਿਸਾਬ ਨਾਲ ਪੈਦਲ ਤਾਂ ਨਾ ਹੀ ਅੱਜ ਦੇਖਿਆ ਜਾ ਸਕੇ। ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਦਿਖਾ ਸਕੀਏ ਵੀ ਤੁਹਾਨੂੰ ਕਿਲ੍ਹੇ ਦੇ।
ਜਗ੍ਹਾ ਦੇ ਵਿੱਚ ਫੈਲ ਰਿਹਾ ਵਿਆ।
ਹਾਂ, ਬਹੁਤ ਜ਼ਿਆਦਾ ਫੈਲਿਆ ਹੋਇਆ ਇਹ।
ਯਾਰ ਰਿੰਪੀ, ਤੂੰ ਐਂ ਦੇਖ ਬਈ ਵੀ ਜਿਹੜੇ ਕਿਲ੍ਹੇ ਦੇ ਵਿੱਚ ਮਹਾਰਾਜੇ ਸੀਗੇ ਤੇ ਉਹ ਇੰਨੀ ਲੇਬਰ ਕਿੱਥੋਂ ਇਕੱਠੀ ਕਰਦੇ ਹੋਣਗੇ? ਇਹਦੇ ਬਣਾਉਣ ਤੇ ਬਹੁਤ ਟਾਈਮ ਲੱਗਿਆ ਹੋਣਾ।
ਉਦੋਂ ਸ਼ਹਿਰ ਵਿਕਸਿਤ ਨਹੀਂ ਹੁੰਦੇ ਸੀ, ਸਾਰੇ ਕਿਲ੍ਹੇ 'ਚ ਹੀ ਰਹਿੰਦੇ ਹੁੰਦੇ ਸੀਗੇ ਤੇ ਜ਼ਿਆਦਾ ਸ਼ਹਿਰ ਨਹੀਂ ਹੁੰਦੇ ਸੀ ਤੇ ਉਹ ਕਿਲ੍ਹੇ ਤੇ ਜ਼ਿਆਦਾ ਜਿਵੇਂ ਆਪਾਂ ਕਹਿ ਲਈਏ ਜਿਹੜੇ ਫੜੇ ਹੁੰਦੇ ਸੀਗੇ ਲੜਾਈ ਦੌਰਾਨ, ਜਿਹੜੇ ਗੁਲਾਮ ਕਹਿ ਸਕਦੇ ਆਪਾਂ, ਉਹਨਾਂ ਤੋਂ ਜ਼ਿਆਦਾ ਕੰਮ ਲਿਆ ਜਾਂਦਾ ਸੀਗਾ।
ਹਾਂ। ਹਾਂ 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 ਹਾਂ
ਆ ਛੋਟੀਆਂ ਛੋਟੀਆਂ ਇੱਟਾਂ ਦੇਖੋ ਤੁਸੀਂ, ਛੋਟੀਆਂ ਛੋਟੀਆਂ ਇੱਟਾਂ ਨਾਲ ਬਣਾਇਆ ਗਿਆ ਕਿਲ੍ਹਾ ਹੈ ਤੇ ਬਣਤਰ ਤਾਂ ਬਹੁਤ ਸੋਹਣੀ ਹੈ ਇਹਦੀ।
ਗੁਰਦੁਆਰਾ ਸਾਹਿਬ ਦੇ ਹਾਂ ਹਾਂ ਇੱਕ ਰਿੰਪੀ ਇੱਧਰ ਕੈਮਰਾ ਮਾਰੋ, ਆਪਣਾ ਗੁਰਦੁਆਰਾ ਸਾਹਿਬ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਸ਼ਹੀਦ ਜੋ ਹੋਏ ਆ, ਇਤਿਹਾਸਕ ਗੁਰਦੁਆਰਾ ਸਾਹਿਬ ਇੱਥੇ ਨਜ਼ਰ ਆਉਂਦਾ।
ਤੇ ਇੱਧਰ ਗੁਰਦੁਆਰਾ ਸਾਹਿਬ ਆ ਜਿਹੜਾ ਸ਼ਹੀਦ ਸੁੱਖਾ ਸਿੰਘ ਜੀ ਤੇ ਮਹਿਤਾਬ ਸਿੰਘ, ਜਿਨ੍ਹਾਂ ਨੇ ਹਰਿਮੰਦਰ ਸਾਹਿਬ ਤੋਂ ਮੱਸੇ ਰੰਗੜ ਦਾ ਸਿਰ ਕੱਟ ਕੇ ਲਿਆਏ ਸੀਗੇ ਤੇ ਇੱਥੇ ਜਿਹੜਾ ਵਣ ਹੈ ਉਹਦੇ ਥੱਲੇ ਵਿਸ਼ਰਾਮ ਕੀਤਾ ਸੀ ਉਹਨਾਂ ਨੇ।
ਤੇ ਇੱਥੋਂ ਗਾਹਾਂ ਗਏ ਸੀਗੇ ਬੁੱਢਾ ਜੋੜ, ਜਿੱਥੇ ਉਹਨਾਂ ਨੇ ਮੱਸਾ ਰੰਗੜ ਦਾ ਜਿਹੜਾ ਸਿਰ ਸੀਗਾ, ਉਹਦੇ ਨਾਲ ਆਪਾਂ ਕਹਿ ਸਕਦੇ ਹਾਂ ਖਿੱਦੋ ਖੂੰਡੀ ਖੇਡੀ ਸੀਗੀ। ਤੇ ਰੱਬ ਸੁੱਖ ਰੱਖੇ, ਉੱਥੇ ਵੀ ਆਪਾਂ ਕਦੇ ਦਰਸ਼ਨ ਕਰਾਵਾਂਗੇ। ਤੇ ਅੱਜ ਤੁਸੀਂ ਇਸ ਕਿਲ੍ਹੇ ਦੇ ਦਰਸ਼ਨ ਕਰੋ।
ਉਸਾਰੀ ਅਧੀਨ ਹੈ ਇਹ ਕਿਲ੍ਹਾ, ਮਤਲਬ ਕਿ ਇੱਥੇ ਕੰਮ ਵੀ ਚੱਲ ਰਿਹਾ।
ਕੰਮ ਚੱਲ ਰਿਹਾ ਜੀ, ਉਸਾਰੀ ਅਧੀਨ ਨਹੀਂ, ਮੁਰੰਮਤ ਅਧੀਨ ਹੁੰਦਾ ਹੈ।
ਮੁਰੰਮਤ ਅਧੀਨ।
ਮੁਰੰਮਤ ਚੱਲ ਰਹੀ ਹੈ ਇਹਦੀ।
Okay, okay.
ਇਹ ਦੇਖੋ, ਥਾਂ ਥਾਂ ਤੇ ਇਹ ਬਣਾਏ ਹੋਏ ਸੀਗੇ ਤੋਪ। ਇਹ ਤੁਸੀਂ ਇੱਕ ਚੀਜ਼ ਹੋਰ ਨੋਟ ਕਰੋ।
ਮੇਰੀ ਗੱਲ ਸੁਣ ਰਿੰਪੀ।
ਇੱਕ ਚੀਜ਼ ਹੋਰ ਨੋਟ ਕਰੋ, ਜਿਵੇਂ ਉਧਰੋਂ ਸੈਨਾ ਚੜ੍ਹ ਕੇ ਆ ਗਈ ਤਾਂ ਇਹਨਾਂ ਨੇ ਤਿੰਨ ਚੀਜ਼ਾਂ ਬਣਾਈਆਂ ਹੋਈਆਂ, ਇੱਕ, ਦੋ, ਤਿੰਨ, ਯਾਨੀ ਕਿ ਤਿੰਨ ਦਿਸ਼ਾਵਾਂ 'ਚ ਇੱਥੋਂ ਫਾਇਰ ਕਰ ਸਕਦੇ ਆ, ਇਕੱਲੀ ਇੱਕ ਥਾਂ ਤੋਂ ਤਿੰਨ ਦਿਸ਼ਾਵਾਂ 'ਚ। ਇਹ ਨਹੀਂ ਹੈਗਾ ਜੀ ਆਪਾਂ ਸਾਹਮਣੇ ਆ ਤਾਂ ਆਪਾਂ ਨੂੰ ਖੱਬੇ ਸੱਜੇ ਦਾ ਪਤਾ ਨਹੀਂ, ਤਾਂ ਤਿੰਨੇ ਦਿਸ਼ਾਵਾਂ ਇੱਥੋਂ ਕਵਰ ਕੀਤੀਆਂ ਹੋਈਆਂ। ਇਹ ਜਿਹੜਾ ਦਿਮਾਗ ਨਾਲ ਬਹੁਤ ਤਰੀਕੇ ਨਾਲ ਵਿਉਂਤਬੰਦੀ ਨਾਲ ਕਿਲ੍ਹਾ ਜਿਹੜਾ ਬਣਾਇਆ ਗਿਆ ਹੈ। ਆਜੋ ਅੱਗੇ ਚੱਲਦੇ ਹਾਂ। ਦੇਖੋ ਦੋਸਤੋ, ਇੱਧਰ ਜਿਹੜਾ ਮੁਰੰਮਤ ਦਾ ਕੰਮ ਚੱਲ ਰਿਹਾ ਤੇ ਇੱਧਰ ਅੱਗੇ ਤੁਹਾਨੂੰ ਦਿਖਾਵਾਂਗੇ, ਬਿਲਕੁਲ ਢਹਿ ਢੇਰੀ ਹੋ ਚੁੱਕਿਆ।
ਅੱਗੇ ਵੀ ਬਹੁਤ
ਤੇ ਅੱਗੇ ਵੀ ਚੱਲ ਰਹੀ ਆ, ਮੁਰੰਮਤ ਇਹਦੀ ਹੋ ਰਹੀ ਆ। ਤੇ ਇੱਕ ਵਾਰੀ ਇੱਧਰ ਸਵਰਾਜ ਆਪਾਂ ਦਿਖਾ ਦਈਏ ਮਾੜਾ ਜਿਹਾ।
ਹਾਂ ਹਾਂ।
ਇਹ ਇੱਕ ਕੋਨਾ ਆ ਗਿਆ, ਜਿਵੇਂ ਆਪਾਂ ਚਾਰ ਕੋਨੇ ਕਹਿੰਦੇ ਹੁੰਦੇ ਆ, ਇੱਕ ਕੋਨਾ ਆ ਗਿਆ ਜਿਹੜਾ ਬਾਹਰੋਂ ਬਾਹਰ ਹੈ।
ਅੱਗੇ ਨਾ ਜਾ, ਕਿ ਉਹਦੇ ਮਤਲਬ ਕਿ ਮੁਰੰਮਤ ਚੱਲ ਰਹੀ ਆ।
ਕੋਈ ਨਹੀਂ, ਆ ਜਾ, ਐ ਨਹੀਂ ਡਿੱਗਣ ਲੱਗੇ, ਬਹੁਤ ਚੌੜਾ ਇਹ। ਤੇ ਆਹ ਦੇਖੋ, ਇੱਧਰ ਗ੍ਰਿਡ ਦਿਖਾਈ ਦੇ ਰਿਹਾ ਹਨੂਮਾਨਗੜ੍ਹ ਸ਼ਹਿਰ ਦਾ, ਤੇ ਬਹੁਤ ਤਕੜਾ ਘੇਰਾ ਇਹ। ਇਹ ਚ ਇੱਕ, ਦੋ, ਤਿੰਨ, ਚਾਰ ਤੇ ਪੰਜ ਦਿਸ਼ਾਵਾਂ 'ਚ ਜਿਹੜੇ ਰਾਖੀ ਕਰ ਸਕਦਾ ਬੰਦਾ, ਫਾਇਰ ਕਰ ਸਕਦਾ, ਉਸ ਹਿਸਾਬ ਨਾਲ ਇੱਥੇ ਤੋਪਾਂ ਸੈੱਟ ਕੀਤੀਆਂ ਹੋਈਆਂ ਸੀਗੀਆਂ ਤੇ ਉਸ ਹਿਸਾਬ ਨਾਲ ਬਣਾਇਆ ਹੋਇਆ ਵੀ ਇੱਧਰੋਂ ਆਪਾਂ ਦੇਖੀਏ, ਤੁਹਾਨੂੰ ਆਪਾਂ ਇਮੇਜਿਨ ਕਰਕੇ ਦਿਖਾਉਣੇ ਆ। ਇੱਧਰੋਂ ਦੇਖੋ ਤੁਸੀਂ, ਇੱਥੋਂ ਦੇਖੋਗੇ ਤਾਂ ਤੁਹਾਨੂੰ ਕਿਲ੍ਹੇ ਦਾ ਇੱਧਰਲਾ ਸਾਈਡ ਦਿਖਾਈ ਦੇਊਗਾ ਪੂਰਾ। ਬਹੁਤ ਵਧੀਆ ਦ੍ਰਿਸ਼ ਹੈ ਜਿਹੜਾ। ਇੱਧਰ ਦੇਖੋ, ਤੇ ਇੱਧਰੋਂ ਹੀ ਤੁਸੀਂ ਐਸ ਤੋਂ ਇੱਧਰਲੀ ਸਾਈਡ ਆਪਾਂ ਕਿਲ੍ਹੇ ਦੀ ਦੇਖ ਸਕਦੇ ਹਾਂ। ਆਹ ਦੇਖੋ, ਧੁਰ ਤੱਕ ਤੁਹਾਨੂੰ ਦਿਖਾਈ ਦੇ ਰਿਹਾ ਹੋਣਾ ਕਿਲ੍ਹਾ। ਇਹ ਬਹੁਤ ਤਰੀਕੇ ਨਾਲ ਬਣਾਇਆ ਗਿਆ ਸੀ ਵੀ ਇੱਥੋਂ ਖੜ੍ਹ ਕੇ ਬੰਦਾ ਸਿਰੇ ਤੋਂ ਸਿਰੇ ਤੱਕ ਦੇਖ ਸਕਦਾ ਤੇ ਇੱਧਰਲੀ ਸਾਈਡ ਇੱਧਰਲੀ ਦੇਖ ਸਕਦਾ। ਚਲੋ ਅੱਗੇ ਚੱਲਦੇ ਹਾਂ। ਅੱਗੇ ਥੋੜ੍ਹਾ ਜਿਹਾ ਖੰਡਰ ਹੋ ਚੁੱਕਿਆ ਹੈ, ਸਾਨੂੰ ਵੀ ਧਿਆਨ ਦੇਣਾ ਪੈਣਾ ਹੈ, ਪੈਰ ਦੇਖ ਕੇ ਰੱਖਣੇ ਪੈਣੇ ਆ। ਡਾਕਟਰ ਸਾਹਿਬ ਤਾਂ ਪਿੱਛੇ ਖੜ੍ਹ ਗਏ ਸੀ, ਥੋੜ੍ਹਾ ਜਿਹਾ ਘਬਰਾਉਂਦਾ ਵੱਧ ਜਿੱਦਾਂ ਦਾ ਐਕਸੀਡੈਂਟ ਹੋਇਆ।
ਇਹ ਬੰਦ।
ਡਾਕਟਰ, ਦ੍ਰਿਸ਼ ਦੇਖੋ, ਬੜਾ ਤਕੜਾ ਦ੍ਰਿਸ਼ ਦਿੰਦਾ ਇੱਧਰੋਂ।
ਹੈਂ?
ਬੜਾ ਤਕੜਾ ਦ੍ਰਿਸ਼ ਆ ਦੇਖੋ, ਜਿਹੜਾ ਕੰਧਾਂ ਟੁੱਟ ਚੁੱਕੀਆਂ। ਆਹ ਇਹਨਾਂ ਨੇ ਲਿਖਿਆ ਵੀ ਹੋਇਆ ਹੈ, ਆਹ ਦੇਖੋ।
ਚੇਤਾਵਨੀ ਵੀ ਦੇ ਰੱਖੀ ਇਹਨਾਂ ਨੇ।
ਵੀ ਚੇਤਾਵਨੀ ਦੇ ਰਹੇ, ਕੰਧਾਂ ਦੇ ਜ਼ਿਆਦਾ ਨੇੜੇ ਨਾ ਹੋ, ਵੀ ਜਿਹੜਾ ਨੁਕਸਾਨ ਤੁਸੀਂ ਆਪ ਜ਼ਿੰਮੇਵਾਰੀ ਹੈ ਤੁਹਾਡੀ।
दीवारों पुरानी होने के, कमजोर होने की वजह से, हिंदी कम आती है तो चलो छोड़ो।
ਆਹ ਚੀਜ਼ ਦੇਖਦੇ ਆ ਕੀ ਚੀਜ਼ ਆ।
ਇਹ ਮੇਰੇ ਹਿਸਾਬ ਨਾਲ ਪਾਣੀ ਜਿਹੜਾ ਨਿਕਾਸ ਹੈ, ਜਿਹੜੇ ਹਿਸਾਬ ਨਾਲ ਖਾਲੀ ਜਿਹੀ ਬਣੀ ਹੋਈ ਹੈ, ਜਿਵੇਂ ਬਾਰਿਸ਼ ਦਾ ਪਾਣੀ ਹੈ, ਉਹਦੇ ਨਿਕਾਸ ਲਈ ਖੂਹ ਬਣੇ ਹੋਣਗੇ ਉਸ ਟਾਈਮ ਤੇ।
ਬਾਈ ਮੈਨੂੰ ਤੇ ਉਹੀ ਚੀਜ਼ ਲੱਗਦੀ ਜਿਹੜੀ ਆਪਾਂ ਭਾਲ ਰਹੇ ਆ।
ਹੋ ਸਕਦਾ ਗੁਫਾ ਹੋਵੇ ਨਾ।
ਹੈਂ? ਹਾਂ, ਉਹ ਸੁਰੰਗ ਕਿਹੜੀ?
ਸੁਰੰਗ ਵੀ ਹੋ ਸਕਦਾ, ਉੱਤਰ ਨੂੰ ਥਾਂ ਨਹੀਂ, ਉੱਤਰ ਕੇ ਦਿਖਾ ਦਿੰਦੇ ਅੰਦਰ ਚੱਲ ਕੇ। ਉਹ ਦੇਖੋ।
ਉਹ ਸੀ, ਉਹ ਸੀ ਜੇ ਦੇਖੀ ਜਗ੍ਹਾ।
ਨਹੀਂ ਹੈਗੀ ਅੰਦਰ, ਹਾਂ।
ਸੁਰੰਗ ਯਾਰ, ਇਹ ਬਠਿੰਡੇ ਵਾਲੇ ਤੇ ਨਹੀਂ ਜਿਹੜੀ ਜਾਂਦੀ ਆ?
ਦੇਖੋ, ਹੋ ਸਕਦਾ। ਤੇ ਇਹ ਚ ਦੇਖਦੇ ਹਾਂ ਜਿੱਥੇ ਕੋਈ ਉੱਤਰ ਨੂੰ ਥਾਂ ਉੱਤਰ ਕੇ ਦਿਖਾਵਾਂਗੇ ਤੁਹਾਨੂੰ। ਤੇ ਵੈਸੇ ਉਸ ਹਿਸਾਬ ਨਾਲ ਬਣਿਆ ਹੋਇਆ ਨੀਵਾਂ, ਇਹ ਪਾਣੀ ਦੀ ਜਿਹੜਾ ਨਿਕਾਸੀ ਲਈ ਬਣਿਆ ਹੋਇਆ।
ਹਾਂਜੀ, ਨਿਕਾਸੀ ਲਈ ਬਣਿਆ ਹੋਇਆ।
ਦੇਖੋ, ਆਹ ਖਾਲ ਬਣੇ ਹੋਏ ਪੁਰਾਣੇ ਤੇ ਆਹ ਕਰੀਰ ਆ ਗਏ ਜਿਹੜੇ ਆਪਾਂ ਪੁਰਾਣੇ ਉਹ ਹੁੰਦੇ ਸੀਗੇ।
ਹਾਂ
ਆਹ ਖਾਲ ਉਸ ਹਿਸਾਬ ਨਾਲ ਬਣੇ ਹੋਏ, ਜਦੋਂ ਬਾਰਿਸ਼ ਹੋ ਜਾਂਦੀ ਸਾਰਾ ਪਾਣੀ ਇਹਨਾਂ ਵਿੱਚ ਦੀ ਹੋ ਕੇ ਇਹਨਾਂ ਅੰਡਰਗਰਾਉਂਡ ਚਲਿਆ ਜਾਂਦਾ ਸੀਵਰੇਜਾਂ 'ਚ। ਚਲੋ ਅੱਗੇ ਚੱਲ ਕੇ ਦਿਖਾਉਣੇ ਆ ਤੁਹਾਨੂੰ। ਪੂਰਾ ਇੱਥੋਂ ਜਿਹੜਾ ਢਹਿ ਚੁੱਕਿਆ, ਖੰਡਰ ਬਣ ਚੁੱਕਿਆ ਤੇ ਇਹਦੀ ਮੁਰੰਮਤ ਲਈ ਇੱਟ ਆ ਚੁੱਕੀ ਹੈ। ਚੱਲ ਰਿਹਾ ਕੰਮ, ਵਿਕਾਸ ਕਾਰਜ ਜਾਰੀ ਹੈ। ਕਹਿੰਦੇ ਸਾਡੀ ਗੱਲ ਹੋਈ ਸੀ ਇਹਨਾਂ ਦੇ ਜਿਹੜਾ ਆਪਣਾ ਕਰਤਾ ਧਰਤਾ ਇੱਥੋਂ ਦੇ, ਉਹ ਕਹਿੰਦੇ ਚੱਲ ਰਿਹਾ ਕੰਮ ਇੱਥੇ, ਬਹੁਤ ਛੇਤੀ ਆਪਾਂ ਦੁਬਾਰੇ ਇਹਨੂੰ ਰੀਨਿਊ ਕਿਵੇਂ ਕਹਿੰਦੇ ਹੁੰਦੇ ਆ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਤੇ ਇੱਧਰ ਡੀਜੇ ਡੂਜੇ ਚੱਲ ਰਿਹਾ, ਆਪਾਂ ਬੰਦ ਕਰ। ਦੇਖੋ ਇੱਧਰ ਨਾਲ ਨਾਲ ਜਾ ਕੇ ਪੂਰਾ ਖੰਡਰ ਬਣ ਚੁੱਕਿਆ ਇੱਧਰ ਕਿਲ੍ਹਾ। ਤੇ ਇੱਧਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਉਹ ਮੁੰਡੇ ਨੱਚ ਰਹੇ ਆ।
ਭੁੱਲਰ ਸਾਹਿਬ, ਇੱਧਰ ਦੇਖੋ ਖੂਫੀਆ ਜਿਹਾ ਰਸਤੇ ਜਾ ਰਹੇ ਆ। ਇੱਧਰ ਦੇਖਦੇ ਆ ਵੀ ਉਹ ਝੰਡੇ ਦੇਖ ਰਹੇ ਆ ਵੀ ਕੋਈ ਮੰਦਿਰ ਵਗੈਰਾ ਲੱਗਦਾ ਨਾ।
ਚਲੋ ਚਲੋ ਆਜੋ, ਤੁਹਾਨੂੰ ਇੱਧਰ ਦਿਖਾਉਣੇ ਆ।
ਉੱਧਰ ਦੇਖਦੇ ਆ ਜੋ।
ਆਪਾਂ ਜੰਗਲ ਦੇ ਰਸਤੇ ਜਾ ਰਹੇ ਆ ਕਿਉਂਕਿ ਕਿਲੇ ਦੇ ਵਿੱਚ ਬਹੁਤ ਤਕੜਾ ਜੰਗਲ ਵੀ ਹੈ ਤੇ ਉਹਦੇ ਰਸਤੇ ਹਾਂ, ਕੋਈ ਗੱਲ ਨਹੀਂ।
ਥੋੜਾ ਜਿਹਾ ਦੇਖ ਕੇ। ਮੈਂ ਪੈਰਾਂ 'ਚ ਕੰਡੇ ਬਹੁਤ ਆ ਇੱਥੇ ਬੋਝ ਕੇ। ਓਲਾ
ਤੇ ਇੱਧਰ ਦਿਖਾਉਣੇ ਆ ਤੁਹਾਨੂੰ, ਸ਼ਾਇਦ ਆ ਇੱਧਰ ਮੰਦਿਰ ਹੋਵੇ।
ਦਰਖਤ ਵੀ ਲਾ ਰੱਖਿਆ ਦੇਖ,
ਤੇ ਨਵੇਂ ਦਰਖਤ ਵੀ ਲੱਗੇ ਹੋਏ ਆ। ਮੰਦਿਰ ਦਿਖਾਈ ਦੇ ਰਿਹਾ ਸਾਹਮਣੇ ਪ੍ਰਾਚੀਨ।
ਬੱਲਾ ਬੱਲਾ ਯਾਰ ਨਾ ਕਿੱਡਾ ਮਹਿਲ ਇਹਨਾਂ ਨੇ ਕਹਿੰਦੇ ਕਿ ਕਿਲ੍ਹਾ ਐਡਾ ਖੜਾ ਕਿਵੇਂ ਕੀਤਾ ਹੋਣਾ ਯਾਰ, ਇੰਨੀ ਲੇਬਰ, ਇੰਨਾ ਮਤਲਬ ਕਿ
ਉਸ ਟਾਈਮ ਤੇ ਜਿਹੜੇ ਲੋਕ ਕੰਮ ਕਰਦੇ ਸੀ ਨਾ ਹੱਥੀਂ। ਆ ਦੇਖੋ, ਆਹ ਜਿਹੜਾ ਮੰਦਿਰ ਹੈ ਇਹ ਵੀ ਉਸ ਟਾਈਮ ਦਾ ਪੁਰਾਣਾ ਮੰਦਿਰ ਹੀ ਹੈ, ਪ੍ਰਾਚੀਨ ਮੰਦਿਰ ਦੱਸਿਆ ਜਾ ਰਿਹਾ।
ਇਹ ਪ੍ਰਾਚੀਨ ਮੰਦਰ,
ਇਹਦੇ ਬਾਰੇ ਵੀ ਥੋੜੀ ਬਹੁਤੀ ਜਾਣਕਾਰੀ ਲੈਣੇ ਆਪਾਂ ਵੀ ਕੀ ਹਿਸਾਬ ਕਿਤਾਬ ਹੈ ਇਹਦਾ। ਮੁਰਲੀ ਮਨੋਹਰ ਮੰਦਿਰ ਹੈ ਇਹ,
ਪ੍ਰਾਚੀਨ ਮੁਰਲੀ ਮਨੋਹਰ ਮੰਦਰ ਆ ਜੀ। ਵਾਹਿਗੁਰੂ
ਬਹੁਤ ਪੁਰਾਣਾ ਮੰਦਿਰ ਹੈ ਇਹ ਵੀ।
ਵਾਹਿਗੁਰੂ ਸਤਨਾਮ ਜੀ। ਇਹ ਵੀ ਕੋਈ ਮੰਦਰ ਆ, ਰਾਧੇ ਗੋਬਿੰਦਾ।
ਦੇਖੋ ਪੁਰਾਣਾ ਮੰਦਿਰ ਹੈ ਇਹ ਵੀ, ਕੈਮਰੇ ਦੀ ਅੱਖ ਨਾਲ ਦੇਖ ਸਕਦੇ ਹੋ। ਇਹ ਮੰਦਿਰ ਦਾ ਰਸਤਾ ਜਿਹੜਾ ਉੱਪਰ ਆਪਣਾ ਪ੍ਰਾਚੀਨ ਮੰਦਿਰ ਦਿਖਾਈ ਦੇ ਰਿਹਾ ਤੇ ਇਹ ਵੀ ਬੰਦ ਪਿਆ ਹੁਣ ਇਸ ਟਾਈਮ, ਕਿਉਂਕਿ ਕਾਫੀ ਖਸਤਾ ਹਾਲਤ ਹੋ ਰੱਖੀ ਆ। ਇਹ ਉਸ ਟਾਈਮ ਦਾ ਸ਼੍ਰੀ ਰਾਧੇ ਗੋਬਿੰਦਾ ਮੰਦਿਰ ਹੈ ਜਿਹੜਾ ਤੁਹਾਨੂੰ ਦਿਖਾ ਰਹੇ ਆ। ਇਹ ਪਰਿਕਰਮਾ ਬਣੀ ਹੋਈ ਆ।
ਤੇ ਆਪਾਂ ਇਸ ਟਾਈਮ ਪਰਿਕਰਮਾ ਦੇ, ਮੰਦਿਰ ਦੀ ਪਰਿਕਰਮਾ ਦੇ ਵਿੱਚ ਜਾ ਰਹੇ ਹਾਂ। ਪ੍ਰਾਚੀਨ ਮੰਦਿਰ ਹੈ ਜਿਹੜਾ ਉਹ। ਆ ਦੇਖੋ, ਤਾਲਾ ਲੱਗਿਆ ਹੋਇਆ, ਨਹੀਂ ਤਾਂ ਅੰਦਰੋਂ ਦਿਖਾ ਦਿੰਦੇ ਹਾਂ।
ਕਿਵੇਂ ਆ?
ਠੀਕ ਆ, ਵਧੀਆ, ਪ੍ਰਾਚੀਨ ਹੈ ਪੂਰਾ। ਜਾਓ ਦਰਸ਼ਨ ਕਰੋ ਡਾਕਟਰ ਸਾਹਿਬ। ਤੇ ਇੱਧਰ ਕਿਲ੍ਹਾ ਤੁਹਾਨੂੰ ਨਜ਼ਰ ਆ ਹੀ ਰਿਹਾ ਹੋਣਾ ਪੂਰਾ। ਇਹ ਉੱਪਰ ਜਾਣ ਲਈ ਰਸਤਾ, ਉਸ ਟਾਈਮ ਦੀਆਂ ਪੌੜੀਆਂ ਦੇਖੋ ਕਿੰਨੀਆਂ ਪਤਲੀਆਂ ਭੀੜੀਆਂ ਪੌੜੀਆਂ ਬਣੀਆਂ ਹੋਈਆਂ। ਉਹ ਜੀ ਇੱਕ ਹੋਰ ਮੰਦਿਰ ਜਿਹੜਾ ਕਿਲ੍ਹੇ ਦੇ ਵਿੱਚ ਆਪਾਂ ਨੂੰ ਦਿਖਾਈ ਦਿੱਤਾ, ਆਪਾਂ ਉਧਰ ਨੂੰ ਚੱਲ ਰਹੇ ਹਾਂ। ਤੇ ਡਾਕਟਰ ਸਾਹਿਬ ਨੇ ਰਸਤਾ ਲੱਭ ਲਿਆ। ਪਹਿਲਾਂ ਅਸੀਂ ਰਸਤਾ ਭੁੱਲ ਗਏ ਸੀ ਉਹ ਮੰਦਿਰ ਤੋਂ ਬਾਅਦ। ਡਾਕਟਰ ਸਾਹਿਬ, ਕਿਹੜੇ ਪਾਸੇ ਦੀ ਜਾਣਾ?
ਆ ਜਾਓ, ਆ ਜਾਓ, ਪਿੱਛੇ ਪਿੱਛੇ ਆ ਜਾਓ।
ਚਲੋ ਜੀ।
ਇੱਕ ਮੰਦਿਰ ਆਪਾਂ ਨੂੰ ਹੋਰ ਦੇਖਣ ਨੂੰ ਮਿਲਿਆ ਇੱਥੇ।
ਇੱਧਰ ਹੈਗਾ ਰਸਤਾ।
ਰਸਤਾ ਇਹਦਾ ਇੱਧਰ ਆ ਨਾ।
ਇੱਧਰ ਨਾਲ ਨਾਲ ਫੋਟੋ ਸ਼ੂਟ ਚੱਲ ਰਿਹਾ, ਕਹਿੰਦੇ ਪਾਸ ਪਾਸ ਹੋ ਜਾਓ।
ਦੇਖੋ ਇੱਕ ਦੋਸਤ, ਪੰਛੀਆਂ ਵਾਸਤੇ ਵੀ ਇੱਥੇ ਬਹੁਤ ਵਧੀਆ ਰਾਜਸਥਾਨ ਦੇ ਵਿੱਚ ਪ੍ਰਬੰਧ ਕੀਤਾ ਗਿਆ ਨਾ।
ਪਾਣੀ ਦਾ ਨਾ।
ਸਭ ਤੋਂ ਵਧੀਆ ਯਾਰ। ਇਹਦੇ ਹੋਰ ਵੀ ਚਾਹੀਦਾ ਪੰਛੀਆਂ ਵਾਸਤੇ
ਆਹ ਦੇਖੋ ਜੀ, ਇੱਕ ਮੰਦਿਰ ਤੁਹਾਨੂੰ ਹੋਰ ਦਿਖਾਉਣੇ ਆਪਾਂ ਇੱਧਰ। ਤੇ ਇਹ ਰਸਤਾ ਆ ਰਿਹਾ ਇੱਧਰੋਂ ਕੱਚਾ, ਇਹ ਹੈ ਮੰਦਿਰ ਦਾ ਰਸਤਾ।
ਨਮਸਤੇ ਬੇਬੇ ਜੀ। ਰਾਮ ਰਾਮ ਰਾਮ।
ਓ ਵਾਹਿਗੁਰੂ। ਕੀੜੇ ਬਹੁਤ ਆ ਓਏ।
ਰਾਮ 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 ਰਾਮ।
ਇਹ ਹੈ ਜੀ ਸ਼੍ਰੀ ਸ਼ਾਂਤੀਨਾਥ ਜੈਨ ਸ਼ਵੇਤਾਂਬਰ ਮੰਦਿਰ।
राम राम भैया।
जय जिनेंद्र सर।
जय जिनेंद्र।
ये चलो।
मंदिर के बारे में, हाँ, प्लीज थोड़ा जानकारी हमारे ANAKH चैनल के राਹੀਂ।
ये मंदिर भटनेर दुर्ग हनुमानगढ़ जिले में विराजमान है। ये जो दुर्ग के एकदम सेंटर में एकदम सबसे ऊंचा है ये मंदिर। आज से 1600 साल पहले राजा भूपत के समय में मंदिर बनवाया गया था। राजा भूपत जिसने पूरा किले का निर्माण कराया है, उसी ने इस मंदिर को बनवाया था। और उसके बाद में लास्ट जो इसका जीर्णोद्धार करवाया है, वो पंजाब के श्री विजय वल्लभ सूरी समुदाय के वर्तमान गच्छाधिपति श्री नित्यानंद सूरी महाराज साहब ने पूरे मंदिर का जीर्णोद्धार करवाया है। और आज श्री शांतिनाथ जैन श्वेतांबर ट्रस्ट हनुमानगढ़ इसकी सार संभाल कर रहा है। इस तीर्थ के अंदर जैन धर्म के 16वें तीर्थंकर श्री शांतिनाथ परमात्मा साक्षात विराजमान है यहाँ पे, जो कि 1600 साल प्राचीन प्रतिमा जी है। उन्हीं के साथ में जैन धर्म के तीर्थंकर श्री मुनिसुव्रत स्वामी जी भगवान विराजमान है और इस साइड श्री धर्मनाथ स्वामी जी भगवान विराजमान है। हाँ जी सर।
तो इसकी जो लंबाई चौड़ाई है, उसका कोई अंदाजा है?
लंबाई चौड़ाई का अंदाज़ा नहीं है, लेकिन ये जो कि एकदम सेंटर में हनुमानगढ़ शहर के एकदम किले के एकदम मध्य में बीचों बीच है सबसे।
शहर चारी शहर है इसको।
पूरे चारों तरफ शहर है, पूरा शहर के दर्शन हो सकते हैं ऊपर से।
ठीक है, हाँ, वो तो दिखने में भी दिख रहा है, अभी शहर बहुत नीमा रह गया ना।
नीमा, बहुत नीचे रह गया है।
तो अभी जैन धर्म की इस मंदिर में पूजा होती है?
जैन धर्म की पूजा होती है। आज भी हम लोगों ने 18 अभिषेक का विधान किया है, यहाँ पे महाविधान किया है। आप लोग थोड़े लेट हुए तो आपको भी दिखाते हैं हम लोग कैसे विधान होता है। अभी आज हम लोग 18 अभिषेक का महाविधान किया है। और यहाँ पीलीबंगा से, सूरतगढ़ से, दूर दूर से संघ यहाँ पे आते जाते रहते हैं। पहले बहुत संघ आते थे, आज बहुत संघ यहाँ पे आते हैं दादा।
पुजारी जी ने पूजा की थी?
ये पुजारी नहीं, हम सब क्या श्रावक लोग हैं।
ये ट्रस्ट है हमारे, पुजारी
हम लोग जब जैन मंदिर में पूजा करते हैं तो हम लोग परमात्मा को स्पर्श करके पूजा करते हैं, ऐसे दूर से नहीं करते, एकदम स्पर्श करके पूजा करते हैं। तो <coughs> स्पर्श करने के लिए साफ वस्त्र पहनने पड़ते हैं और मुंह ढकना पड़ता है कि अपनी जो हवा है वो परमात्मा को नहीं टच होनी चाहिए। हाँ जी।
ठीक है जी।
ठीक है, बहुत बहुत धन्यवाद जी। हमारा हनुमानगढ़ में जैन मंदिर है, भटनेर दुर्ग के बीचों बीच। आप सभी दर्शकों से विनती करते हैं, जरूर पधारें, दादा के दर्शन करें और अपना जीवन धन्य बनाएं। धन्यवाद जी।
ये थाली तो लेना, थाली, थाली। अरे थाली, वो भोजन की थाली है ना, प्रसाद थाली। आके थोड़ा समेटो इसको। हाँ? आप तो ले आओ, नीचे ले आओ, खाना ले आओ। आके समेट के नीचे ले आओ खाना। ये थाली इसके ऊपर ढक दो, सुनो। ये लो। हाँ जी। अरे लो। ठंडी रोटी। ਲਓ ਜੀ, ਇੱਧਰ ਦਿਖਾਉਣੇ ਆ ਤੁਹਾਨੂੰ। ਲਓ ਜੀ, ਮੰਦਿਰ ਤੋਂ ਬਾਅਦ ਆਪਾਂ ਚੱਲਦੇ ਹਾਂ ਹੁਣ ਕਿਲੇ ਤੋਂ ਬਾਹਰ ਦਾ ਰਸਤਾ ਦੇਖਦੇ ਹਾਂ। ਤੇ ਅਸੀਂ ਭਾਲਦੇ ਸੀ ਗੁਫਾ, ਜਿਹੜੀ ਜਾਂਦੀ ਹੈ ਹਨੂਮਾਨਗੜ੍ਹ ਤੋਂ ਬਠਿੰਡੇ ਕਿਲੇ ਨੂੰ ਜਾਂਦੀਆਂ ਗੁਫਾ, ਉਹ ਸ਼ਾਇਦ ਸਮਾਂ ਪਾ ਕੇ ਹੁਣ ਬੰਦ ਹੋ ਚੁੱਕੀਆਂ। ਤੇ ਦੇਖਦੇ ਹਾਂ ਅੱਗੇ ਵੀ ਜੇ ਕਿਤੇ ਦੀਂਹਦੀ ਆ ਤਾਂ ਭਾਲਣ ਦੀ ਕੋਸ਼ਿਸ਼ ਕਰਦੇ ਹਾਂ। ਡਾਕਟਰ ਸਾਹਿਬ, ਕੁਝ ਦਿਸਿਆ?
ਦੇਖਦੇ ਹਾਂ।
ਆ ਦਿਖਾ ਡਾਕਟਰ, ਆ ਚੀਜ਼ ਦਿਖਾ ਇੱਧਰ। ਦੇਖ ਲਾ ਉਸ ਟਾਈਮ ਤੇ, ਹਨਾ?
ਹਾਂ।
ਦੇਖ, ਇਹ ਕਲਾਕ੍ਰਿਤੀ, ਇਹ ਉਹ ਹੋਇਆ ਦੁਬਾਰੇ ਰੀਨਿਊ ਕੀਤਾ। ਤੇ ਆਇਆ ਉਰੇ ਆ, ਆ ਦਿਖਾ ਇੱਧਰ। ਉਹ ਤੇਰੀ ਮੋਬਾਈਲ ਲਾਈਟ ਕੱਢਣੀ, ਸਰਚ ਲਾਈਟ ਕੱਢ।
ਆ ਦੇਖ, ਤੁਹਾਨੂੰ ਸਰਚ ਲਾਈਟ ਨਾਲ ਆਪਾਂ ਦਿਖਾਉਣੇ ਆ ਇੱਧਰ।
ਅੰਦਰ ਵੀ ਹਨੇਰਾ ਕਾਫੀ ਆ ਨਾ, ਕੁਝ ਦਿਖ ਨਹੀਂ ਰਿਹਾ।
ਲਾਈਟ ਕਰਦੇ ਆ, ਖੜ ਜਾ। ਆ ਦੇਖੋ, ਆਉਂਦਾ ਮਿੱਤਰੋ ਨਜ਼ਰ? ਇਹ ਚੋਰ ਮੋਹਰੀਆਂ ਜਿਹੜੀਆਂ ਹੁੰਦੀਆਂ ਆ, ਉਹ ਬਣੀਆਂ ਹੋਈਆਂ ਇੱਥੇ। ਅਗਾਂਹ ਦੇਖੋ, ਤੇ ਮੈਂ ਫਲੈਸ਼ ਲਾਈਟ ਔਨ ਕਰਨ ਦੀ ਕੋਸ਼ਿਸ਼ ਕਰਦਾ, ਜੇ ਹੋਊਗੀ ਤਾਂ। ਤੇ ਉਧਰ ਦਿਖਾਉਣੇ ਆ ਤੁਹਾਨੂੰ।
ਇੱਧਰ ਪੌੜੀਆਂ ਜਾਂਦੀਆਂ ਉੱਪਰ ਨੂੰ, ਪੌੜੀਆਂ ਨਾ।
ਇਧਰੋਂ ਡਾਕਟਰ ਹੈ, ਪੌੜੀਆਂ। ਆ ਹੈਗੀ ਗੁਫਾ ਹੋ ਗਈ। ਦੇਖੀ ਦੇਖੀ ਦੇਖੀ, ਭੂਤ ਪਾਤ ਹੈ ਨਹੀਂ ਇੱਥੇ ਕੋਈ। ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਡਾਕਟਰ ਆ ਜਾ। ਆ ਦੇਖੋ ਡਾਕਟਰ ਕਿੱਥੇ ਰਹਿ ਗਿਆ।
ਪਤੰਦਰਾ ਫੌਜਗਾ ਕਿਹੜੇ ਪਾਸੇ ਲੈ ਆਇਆ? ਇੱਧਰ ਚਾਨਣ ਮਾਰ ਮਾੜਾ ਜਿਹਾ ਭੁੱਲਰ ਸਾਹਿਬ, ਚਲੋ।
ਆ ਜਾ, ਆ ਸੀ ਮੁੰਡਿਓ, ਰੇਗੀ ਪਈ ਹੈ ਇੱਥੇ। ਇੱਧਰ ਹੋਰ ਉੱਪਰ ਚੱਲਦੇ ਹਾਂ ਆਪਾਂ।
ਬਸ ਰਹਿਣ ਦੇ, ਆਇਆ ਨਹੀਂ ਤਾਂ ਦੇਖ ਉੱਪਰ, ਰਹਿੰਦੇ ਰਹਿੰਦੇ।
ਇੱਧਰ ਖੰਡਰ ਆ ਗਿਆ ਜੀ ਗਾਹਾਂ। ਡਾਕਟਰ ਸਾਹਿਬ ਵੀ ਡਰਦਾ ਤੇ ਮੈਂ ਵੀ ਡਰਦਾ, ਗਾਹਾਂ ਜਾਣ ਤੋਂ ਮਨਾ ਵੀ ਆ।
ਹਾਂ, ਇਹਦੇ ਨਹੀਂ ਨਹੀਂ, ਰਿਸਕ ਨਹੀਂ ਲੈਣਾ ਬੇਟੇ, ਹਜੇ ਦੰਦ ਮਾੜੇ ਇਹ ਦਰਦ ਕਰਦੇ ਆ।
ਤੇ ਸਾਡਾ ਐਕਸੀਡੈਂਟ ਹੋ ਗਿਆ ਤੇ ਗਾਹਾਂ ਦਿਖਾਉਣੇ ਤੁਹਾਨੂੰ, ਆਜੋ।
ਆਜਾ ਇੱਧਰ ਦੇਖ ਲੈ।
ਇੱਧਰ ਗਾਹਾਂ ਕੀ ਹੈ? ਇਹ ਨਵਾਂ ਬਣ ਕੇ ਹੋਇਆ ਜੀ। ਚਲੋ ਜੀ,
ਚੱਲ ਅੱਗੇ ਯਾਰ, ਚਾਨਣ ਕਰ, ਦਿਖਦੇ ਕੱਖ ਨਹੀਂ।
ਤੇ ਇਹ ਵਾਪਸੀ ਦਾ ਰਸਤਾ। ਆਜੋ ਡਾਕਟਰ,
ਆਰਾਮ ਨਾਲ ਚਾਨਣ ਰੱਖ ਮਾੜਾ ਜਿਹਾ, ਦਿਖਦੇ ਕੁਛ ਨਹੀਂ। ਚੱਲ ਚੱਲ।
ਇੱਥੇ ਕੋਈ ਨਹੀਂ ਗਿਆ ਅੱਜ ਤੱਕ, ਅਸੀਂ ਜਾਏ। ਆ ਡਾਕਟਰ ਸਾਹਿਬ ਆ ਰਿਹਾ, ਦੇਖੋ।
ਉਹ ਬੱਲੇ, ਵਾਹ ਜੀ ਵਾਹ, ਕੀ ਬਾਤ ਹੈ।
ਕਿਉਂ
ਆ ਜਾ।
ਹੈ ਚੋਰ ਮੋਰੀਆਂ ਜਾਵਾਂ।
ਹੂੰ।